ਤੋਂ ਬਾਅਦ ਜਿਹੜਾ ਕੋਰਟ ਦੇ ਵੱਲੋਂ ਇਹ ਸਖਤ ਜਿਹੜਾ ਹੁਕਮ ਦਿੱਤਾ ਗਿਆ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ DGP ਗੌਰਵ ਯਾਦਵ ਨੂੰ ਜਿਹੜਾ ਹੈ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਹਾਈ ਕੋਰਟ ਦੇ ਵੱਲੋਂ DGP ਦੇ ਸਮੇਤ ਤਿੰਨ ਹੋਰ IAS ਅਧਿਕਾਰੀਆਂ ਨੂੰ ਜਿਹੜਾ ਫਾਈਨ ਲਗਾਇਆ ਗਿਆ। ਦੱਸ ਦਈਏ ਕਿ ਇਹਨਾਂ ਦੇ ਵੱਲੋਂ ਜਿਹੜਾ ਹੈ ਮੋਡੀਫਾਈ ਵਾਹਨਾਂ ਤੇ ਕਾਰਵਾਈ ਕਰਨ ਦੇ ਵਿੱਚ ਕੁਤਾਹੀ ਵਰਤੀ ਗਈ ਸੀ, ਲਾਪਰਵਾਹੀ ਵਰਤੀ ਗਈ ਸੀ, ਜਿਸ ਤੋਂ ਬਾਅਦ ਕੋਰਟ ਜਿਹੜਾ ਸਖਤੀ ਦੇ ਨਾਲ ਇਹਨਾਂ ਦੇ ਨਾਲ ਪੇਸ਼ ਆਇਆ ਤਾਂ ਇਹਨਾਂ ਨੂੰ ਹੁਣ ਜਿਹੜਾ ਹੈ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੀ ਤਨਖਾਹ ਦੇ ਵਿੱਚੋਂ ਹੀ ਜਿਹੜਾ ਪੈਸਾ ਕੱਟਿਆ ਜਾਵੇਗਾ। ਤਨਖਾਹ ਦੇ ਵਿੱਚੋਂ 50,000 ਰੁਪਏ ਜਿਹੜਾ ਕੱਟ ਕੇ ਉਹ CM relief fund ਦੇ ਲਈ ਜਿਹੜਾ ਉਹ ਭੇਜਿਆ ਜਾਵੇਗਾ। ਦੱਸ ਦਈਏ ਕਿ ਜਿਹੜਾ ਮੋਡੀਫਾਈ ਵਾਹਨਾਂ ਨੂੰ ਲੈ ਕੇ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਇਹ ਜਿਹੜੀ ਆ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਤਾਂ ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਪਹਿਲਾਂ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਸੀ, ਜਿਸ ਤੋਂ ਬਾਅਦ ਕੋਰਟ ਦੇ ਵੱਲੋਂ ਇਹ ਵੱਡਾ ਜਿਹੜਾ ਫੈਸਲਾ ਲਿਆ ਗਿਆ। ਤਾਂ ਹੁਣ ਪੰਜਾਬ ਦੇ DGP ਗੌਰਵ ਯਾਦਵ ਨੂੰ ਜਿਹੜਾ 2 ਲੱਖ ਦਾ ਭਾਰੀ ਜਿਹੜਾ ਜੁਰਮਾਨਾ ਉਹ ਤਨਖਾਹ ਦੇ ਵਿੱਚੋਂ ਹੀ ਭਰਨਾ ਪਵੇਗਾ। 50,000 ਰੁਪਇਆ ਜਿਹੜਾ ਉਹ CM Bhagwant Mann ਦੇ ਜਿਹੜਾ ਰਿਲੀਫ ਫੰਡ ਹੁੰਦਾ ਉਸ ਦੇ ਵਿੱਚ ਜਿਹੜਾ ਜਮ੍ਹਾਂ ਕਰਵਾਉਣਾ ਪਵੇਗਾ। ਤਾਂ DGP ਦੇ ਸਮੇਤ ਜਿਹੜੇ ਹੋਰ ਵੀ ਤਿੰਨ IAS ਅਧਿਕਾਰੀ, ਉਹਨਾਂ ਦੀ ਤਨਖਾਹ ਦੇ ਵਿੱਚੋਂ ਵੀ ਜਿਹੜਾ 2 ਲੱਖ ਰੁਪਇਆ ਉਹ ਜਿਹੜਾ ਜੁਰਮਾਨਾ ਕੱਟਿਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਕੋਰਟ ਦੇ ਵੱਲੋਂ 2 ਸਤੰਬਰ ਨੂੰ ਜਿਹੜੇ ਆ ਉੱਥੇ ਪਟੀਸ਼ਨ ਦਾਇਰ ਕੀਤੀ ਗਈ ਸੀ। ਕੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਵਾਹਨਾਂ ਤੇ ਜਿਹੜੀ ਆ ਰੋਕ ਲਗਾਈ ਜਾਣੀ ਚਾਹੀਦੀ ਹੈ। ਤਾਂ 2 ਸਤੰਬਰ ਨੂੰ ਜਿਹੜੀ ਆ ਕੋਰਟ ਨੇ ਸੁਣਵਾਈ ਕੀਤੀ ਸੀ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ 1 ਲੱਖ ਰੁਪਇਆ ਉਦੋਂ ਵੀ ਫਾਈਨ ਲਗਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਵੱਲੋਂ ਐਫੀਡੈਵਿਟ ਜਿਹੜੇ ਆ ਉਹ ਦਿੱਤੇ ਗਏ ਸੀ, ਕਿਹਾ ਗਿਆ ਸੀ ਕਿ ਜੁਰਮਾਨਾ ਨਹੀਂ ਦਿੱਤਾ ਜਾਣਾ ਚਾਹੀਦਾ, ਇਸ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ। ਤਾਂ ਕੋਰਟ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਇਹਨਾਂ ਦੇ ਵੱਲੋਂ ਸਾਡੇ ਵੱਲੋਂ ਜਾਰੀ ਕੀਤੇ ਆਰਡਰ ਦੀ ਜਿਹੜੀ ਹੈ ਹੁਕਮ ਨਹੀਂ ਮੰਨੇ ਜਾ ਰਹੇ, ਜੋ ਅਸੀਂ ਆਰਡਰ ਦਿੱਤੇ ਨੇ ਉਹਨਾਂ ਦੀ ਪਾਲਣਾ, ਨਿਯਮਾਂ ਦੀ ਪਾਲਣਾ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ। ਤਾਂ ਇਹਨਾਂ ਦੇ ਉੱਤੇ ਹੋਰ ਵੀ ਜਿਹੜੀ ਆ ਸਖਤੀ ਅਪਣਾਈ ਗਈ ਸੀ। ਕਿਹਾ ਗਿਆ ਸੀ ਕਿ ਇਹ 2 ਲੱਖ ਰੁਪਇਆ ਜਿਹੜਾ ਜੁਰਮਾਨਾ ਹੋਰ 1 ਲੱਖ ਦੇ ਸਮੇਤ ਜਿਹੜਾ ਭਰਨਾ ਹੋਵੇਗਾ। ਹਾਲਾਂਕਿ 2 ਸਤੰਬਰ ਨੂੰ ਪਹਿਲਾਂ ਵੀ 1 ਲੱਖ ਰੁਪਇਆ ਜਿਹੜਾ ਜੁਰਮਾਨਾ ਲਗਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵੱਲੋਂ ਐਫੀਡੈਵਿਟ ਜਾਰੀ ਕੀਤੇ ਗਏ ਸੀ, ਤਾਂ ਕੋਰਟ ਦੇ ਵੱਲੋਂ ਐਫੀਡੈਵਿਟ ਜਿਹੜੇ ਆ ਉਹ ਖਾਰਜ ਕਰ ਦਿੱਤੇ ਗਏ ਸੀ, ਕਿਉਂਕਿ ਕੋਰਟ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਸਾਡੇ ਜਿਹੜੇ ਜਾਰੀ ਕੀਤੇ ਆਰਡਰ ਨੇ ਉਹ ਮੰਨੇ ਨਹੀਂ ਗਏ, ਹੁਕਮ ਜਿਹੜੇ ਆ ਉਹ ਨਹੀਂ ਮੰਨੇ ਗਏ। ਤਾਂ ਉਸ ਤੋਂ ਬਾਅਦ ਕੋਰਟ ਦੇ ਵੱਲੋਂ ਜਿਹੜੇ ਉਹ ਐਫੀਡੈਵਿਟ ਪਾਏ ਗਏ ਸੀ, ਤਾਂ ਉਹ ਵੀ ਜਿਹੜੇ ਆ ਖਾਰਜ ਕਰ ਦਿੱਤੇ ਸੀ। ਤਾਂ ਹੁਣ ਕੋਰਟ ਜਿਹੜੀ ਆ ਹੋਰ ਸਖਤੀ ਦੇ ਵਿੱਚ ਆਈ ਹੈ, ਤਾਂ ਉਹਨਾਂ ਨੇ ਹੁਣ ਜਿਹੜਾ ਪੰਜਾਬ ਦੇ DGP ਗੌਰਵ ਯਾਦਵ ਤੇ ਵੀ ਜਿਹੜਾ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ। ਇਸ ਤੋਂ ਇਲਾਵਾ ਹੋਰ ਤਿੰਨ IAS ਅਧਿਕਾਰੀ ਨੇ, ਉਹਨਾਂ ਤੇ ਵੀ ਭਾਰੀ ਜਿਹੜਾ ਜੁਰਮਾਨਾ ਲਗਾਇਆ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਤਨਖਾਹ ਦੇ ਵਿੱਚੋਂ ਹੀ ਜਿਹੜਾ ਪੈਸੇ ਕੱਟੇ ਜਾਣਗੇ। ਮਹੀਨੇ ਦੀ ਮਹੀਨੇ 50,000 ਰੁਪਇਆ ਜਿਹੜਾ CM ਰਾਹਤ ਫੰਡ ਦੇ ਲਈ ਜਿਹੜਾ ਉਹ ਭੇਜਿਆ ਜਾਵੇਗਾ। ਤਾਂ ਹੁਣ ਦੱਸ ਦਈਏ ਕਿ ਇਹ ਜਿਹੜੇ ਆ ਪੰਜਾਬ ਦੇ DGP ਤੇ ਹੋਰ ਤਿੰਨ IAS ਅਧਿਕਾਰੀਆਂ ਦੇ ਉੱਤੇ ਕੋਰਟ ਦਾ ਜਿਹੜਾ ਸਖਤ ਰੁਖ ਅਪਣਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਮੋਡੀਫਾਈ ਵਾਹਨਾਂ ਦੀ ਕਾਰਵਾਈ ਕਰਨ ਦੇ ਵਿੱਚ ਲਾਪਰਵਾਹੀ ਵਰਤੀ ਗਈ ਸੀ, ਜਿਸ ਤੋਂ ਬਾਅਦ ਪਟੀਸ਼ਨ ਦਾਇਰ ਕੀਤੀ ਗਈ ਸੀ। ਕਿਹਾ ਗਿਆ ਸੀ ਕਿ ਜਿਹੜੇ ਮੋਡੀਫਾਈ ਵਾਹਨ ਨੇ ਉਹਨਾਂ ਤੇ ਕਾਬੂ ਪਾਉਣਾ ਚਾਹੀਦਾ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਤਾਂ ਉਸ ਤੋਂ ਬਾਅਦ ਜਿਹੜਾ ਕੋਰਟ ਦੇ ਵੱਲੋਂ ਇਹ ਸਖਤ ਜਿਹੜਾ ਹੁਕਮ ਦਿੱਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ DGP ਗੌਰਵ ਯਾਦਵ ਨੂੰ ਜਿਹੜਾ ਹੈ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਹਾਈ ਕੋਰਟ ਦੇ ਵੱਲੋਂ DGP ਦੇ ਸਮੇਤ ਤਿੰਨ ਹੋਰ IAS ਅਧਿਕਾਰੀਆਂ ਨੂੰ ਜਿਹੜਾ ਫਾਈਨ ਲਗਾਇਆ ਗਿਆ। ਦੱਸ ਦਈਏ ਕਿ ਇਹਨਾਂ ਦੇ ਵੱਲੋਂ ਜਿਹੜਾ ਮੋਡੀਫਾਈ ਵਾਹਨਾਂ ਤੇ ਕਾਰਵਾਈ ਕਰਨ ਦੇ ਵਿੱਚ ਕੁਤਾਹੀ ਵਰਤੀ ਗਈ ਸੀ, ਲਾਪਰਵਾਹੀ ਵਰਤੀ ਗਈ ਸੀ, ਜਿਸ ਤੋਂ ਬਾਅਦ ਕੋਰਟ ਜਿਹੜਾ ਸਖਤੀ ਦੇ ਨਾਲ ਇਹਨਾਂ ਦੇ ਨਾਲ ਪੇਸ਼ ਆਇਆ ਤਾਂ ਇਹਨਾਂ ਨੂੰ ਹੁਣ ਜਿਹੜਾ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੀ ਤਨਖਾਹ ਦੇ ਵਿੱਚੋਂ ਹੀ ਜਿਹੜਾ ਪੈਸਾ ਕੱਟਿਆ ਜਾਵੇਗਾ। ਤਨਖਾਹ ਦੇ ਵਿੱਚੋਂ 50,000 ਰੁਪਏ ਜਿਹੜਾ ਕੱਟ ਕੇ ਉਹ CM relief fund ਦੇ ਲਈ ਜਿਹੜਾ ਉਹ ਭੇਜਿਆ ਜਾਵੇਗਾ। ਦੱਸ ਦਈਏ ਕਿ ਜਿਹੜਾ ਮੋਡੀਫਾਈ ਵਾਹਨਾਂ ਨੂੰ ਲੈ ਕੇ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਇਹ ਜਿਹੜੀ ਆ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਤਾਂ ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਪਹਿਲਾਂ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਸੀ, ਜਿਸ ਤੋਂ ਬਾਅਦ ਕੋਰਟ ਦੇ ਵੱਲੋਂ ਇਹ ਵੱਡਾ ਜਿਹੜਾ ਫੈਸਲਾ ਲਿਆ ਗਿਆ। ਤਾਂ ਹੁਣ ਪੰਜਾਬ ਦੇ DGP ਗੌਰਵ ਯਾਦਵ ਨੂੰ ਜਿਹੜਾ 2 ਲੱਖ ਦਾ ਭਾਰੀ ਜਿਹੜਾ ਜੁਰਮਾਨਾ ਉਹ ਤਨਖਾਹ ਦੇ ਵਿੱਚੋਂ ਹੀ ਭਰਨਾ ਪਵੇਗਾ। 50,000 ਰੁਪਇਆ ਜਿਹੜਾ ਉਹ CM Bhagwant Mann ਦੇ ਜਿਹੜਾ ਰਿਲੀਫ ਫੰਡ ਹੁੰਦਾ ਉਸ ਦੇ ਵਿੱਚ ਜਿਹੜਾ ਜਮ੍ਹਾਂ ਕਰਵਾਉਣਾ ਪਵੇਗਾ। ਤਾਂ DGP ਦੇ ਸਮੇਤ ਜਿਹੜੇ ਹੋਰ ਵੀ ਤਿੰਨ IAS ਅਧਿਕਾਰੀ, ਉਹਨਾਂ ਦੀ ਤਨਖਾਹ ਦੇ ਵਿੱਚੋਂ ਵੀ ਜਿਹੜਾ 2 ਲੱਖ ਰੁਪਇਆ ਉਹ ਜਿਹੜਾ ਜੁਰਮਾਨਾ ਕੱਟਿਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਕੋਰਟ ਦੇ ਵੱਲੋਂ 2 ਸਤੰਬਰ ਨੂੰ ਜਿਹੜੇ ਆ ਉੱਥੇ ਪਟੀਸ਼ਨ ਦਾਇਰ ਕੀਤੀ ਗਈ ਸੀ। ਕੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਵਾਹਨਾਂ ਤੇ ਜਿਹੜੀ ਆ ਰੋਕ ਲਗਾਈ ਜਾਣੀ ਚਾਹੀਦੀ ਹੈ। ਤਾਂ 2 ਸਤੰਬਰ ਨੂੰ ਜਿਹੜੀ ਆ ਕੋਰਟ ਨੇ ਸੁਣਵਾਈ ਕੀਤੀ ਸੀ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ 1 ਲੱਖ ਰੁਪਇਆ ਉਦੋਂ ਵੀ ਫਾਈਨ ਲਗਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਵੱਲੋਂ ਐਫੀਡੈਵਿਟ ਜਿਹੜੇ ਆ ਉਹ ਦਿੱਤੇ ਗਏ ਸੀ, ਕਿਹਾ ਗਿਆ ਸੀ ਕਿ ਜੁਰਮਾਨਾ ਨਹੀਂ ਦਿੱਤਾ ਜਾਣਾ ਚਾਹੀਦਾ, ਇਸ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ। ਤਾਂ ਕੋਰਟ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਇਹਨਾਂ ਦੇ ਵੱਲੋਂ ਸਾਡੇ ਵੱਲੋਂ ਜਾਰੀ ਕੀਤੇ ਆਰਡਰ ਦੀ ਜਿਹੜੀ ਹੈ ਹੁਕਮ ਨਹੀਂ ਮੰਨੇ ਜਾ ਰਹੇ, ਜੋ ਅਸੀਂ ਆਰਡਰ ਦਿੱਤੇ ਨੇ ਉਹਨਾਂ ਦੀ ਪਾਲਣਾ, ਨਿਯਮਾਂ ਦੀ ਪਾਲਣਾ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ। ਤਾਂ ਇਹਨਾਂ ਦੇ ਉੱਤੇ ਹੋਰ ਵੀ ਜਿਹੜੀ ਆ ਸਖਤੀ ਅਪਣਾਈ ਗਈ ਸੀ। ਕਿਹਾ ਗਿਆ ਸੀ ਕਿ ਇਹ 2 ਲੱਖ ਰੁਪਇਆ ਜਿਹੜਾ ਜੁਰਮਾਨਾ ਹੋਰ 1 ਲੱਖ ਦੇ ਸਮੇਤ ਜਿਹੜਾ ਭਰਨਾ ਹੋਵੇਗਾ। ਹਾਲਾਂਕਿ 2 ਸਤੰਬਰ ਨੂੰ ਪਹਿਲਾਂ ਵੀ 1 ਲੱਖ ਰੁਪਇਆ ਜਿਹੜਾ ਜੁਰਮਾਨਾ ਲਗਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵੱਲੋਂ ਐਫੀਡੈਵਿਟ ਜਾਰੀ ਕੀਤੇ ਗਏ ਸੀ, ਤਾਂ ਕੋਰਟ ਦੇ ਵੱਲੋਂ ਐਫੀਡੈਵਿਟ ਜਿਹੜੇ ਆ ਉਹ ਖਾਰਜ ਕਰ ਦਿੱਤੇ ਗਏ ਸੀ, ਕਿਉਂਕਿ ਕੋਰਟ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਸਾਡੇ ਜਿਹੜੇ ਜਾਰੀ ਕੀਤੇ ਆਰਡਰ ਨੇ ਉਹ ਮੰਨੇ ਨਹੀਂ ਗਏ, ਹੁਕਮ ਜਿਹੜੇ ਆ ਉਹ ਨਹੀਂ ਮੰਨੇ ਗਏ। ਤਾਂ ਉਸ ਤੋਂ ਬਾਅਦ ਕੋਰਟ ਦੇ ਵੱਲੋਂ ਜਿਹੜੇ ਉਹ ਐਫੀਡੈਵਿਟ ਪਾਏ ਗਏ ਸੀ, ਤਾਂ ਉਹ ਵੀ ਜਿਹੜੇ ਆ ਖਾਰਜ ਕਰ ਦਿੱਤੇ ਸੀ। ਤਾਂ ਹੁਣ ਕੋਰਟ ਜਿਹੜੀ ਆ ਹੋਰ ਸਖਤੀ ਦੇ ਵਿੱਚ ਆਈ ਹੈ, ਤਾਂ ਉਹਨਾਂ ਨੇ ਹੁਣ ਜਿਹੜਾ ਪੰਜਾਬ ਦੇ DGP ਗੌਰਵ ਯਾਦਵ ਤੇ ਵੀ ਜਿਹੜਾ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ। ਇਸ ਤੋਂ ਇਲਾਵਾ ਹੋਰ ਤਿੰਨ IAS ਅਧਿਕਾਰੀ ਨੇ, ਉਹਨਾਂ ਤੇ ਵੀ ਭਾਰੀ ਜਿਹੜਾ ਜੁਰਮਾਨਾ ਲਗਾਇਆ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਤਨਖਾਹ ਦੇ ਵਿੱਚੋਂ ਹੀ ਜਿਹੜਾ ਪੈਸੇ ਕੱਟੇ ਜਾਣਗੇ। ਮਹੀਨੇ ਦੀ ਮਹੀਨੇ 50,000 ਰੁਪਇਆ ਜਿਹੜਾ CM ਰਾਹਤ ਫੰਡ ਦੇ ਲਈ ਜਿਹੜਾ ਉਹ ਭੇਜਿਆ ਜਾਵੇਗਾ। ਤਾਂ ਹੁਣ ਦੱਸ ਦਈਏ ਕਿ ਇਹ ਜਿਹੜੇ ਆ ਪੰਜਾਬ ਦੇ DGP ਤੇ ਹੋਰ ਤਿੰਨ IAS ਅਧਿਕਾਰੀਆਂ ਦੇ ਉੱਤੇ ਕੋਰਟ ਦਾ ਜਿਹੜਾ ਸਖਤ ਰੁਖ ਅਪਣਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਮੋਡੀਫਾਈ ਵਾਹਨਾਂ ਦੀ ਕਾਰਵਾਈ ਕਰਨ ਦੇ ਵਿੱਚ ਲਾਪਰਵਾਹੀ ਵਰਤੀ ਗਈ ਸੀ, ਜਿਸ ਤੋਂ ਬਾਅਦ ਪਟੀਸ਼ਨ ਦਾਇਰ ਕੀਤੀ ਗਈ ਸੀ। ਕਿਹਾ ਗਿਆ ਸੀ ਕਿ ਜਿਹੜੇ ਮੋਡੀਫਾਈ ਵਾਹਨ ਨੇ ਉਹਨਾਂ ਤੇ ਕਾਬੂ ਪਾਉਣਾ ਚਾਹੀਦਾ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਤਾਂ ਉਸ ਤੋਂ ਬਾਅਦ ਜਿਹੜਾ ਕੋਰਟ ਦੇ ਵੱਲੋਂ ਇਹ ਸਖਤ ਜਿਹੜਾ ਹੁਕਮ ਦਿੱਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ DGP ਗੌਰਵ ਯਾਦਵ ਨੂੰ ਜਿਹੜਾ ਹੈ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਹਾਈ ਕੋਰਟ ਦੇ ਵੱਲੋਂ DGP ਦੇ ਸਮੇਤ ਤਿੰਨ ਹੋਰ ਆਈਏਐਸ ਅਧਿਕਾਰੀਆਂ ਨੂੰ ਜਿਹੜਾ ਹੈ ਫਾਈਨ ਲਗਾਇਆ ਗਿਆ। ਦੱਸ ਦਈਏ ਕਿ ਇਹਨਾਂ ਦੇ ਵੱਲੋਂ ਜਿਹੜਾ ਹੈ ਮੋਡੀਫਾਈ ਵਾਹਨਾਂ ਤੇ ਕਾਰਵਾਈ ਕਰਨ ਦੇ ਵਿੱਚ ਕੁਤਾਹੀ ਵਰਤੀ ਗਈ ਸੀ, ਲਾਪਰਵਾਹੀ ਵਰਤੀ ਗਈ ਸੀ, ਜਿਸ ਤੋਂ ਬਾਅਦ ਕੋਰਟ ਜਿਹੜਾ ਸਖਤੀ ਦੇ ਨਾਲ ਇਹਨਾਂ ਦੇ ਨਾਲ ਪੇਸ਼ ਆਇਆ ਤਾਂ ਇਹਨਾਂ ਨੂੰ ਹੁਣ ਜਿਹੜਾ ਹੈ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੀ ਤਨਖਾਹ ਦੇ ਵਿੱਚੋਂ ਹੀ ਜਿਹੜਾ ਪੈਸਾ ਕੱਟਿਆ ਜਾਵੇਗਾ। ਤਨਖਾਹ ਦੇ ਵਿੱਚੋਂ 50,000 ਰੁਪਏ ਜਿਹੜਾ ਕੱਟ ਕੇ ਉਹ ਸੀਐਮ ਰਿਲੀਫ ਫੰਡ ਦੇ ਲਈ ਜਿਹੜਾ ਉਹ ਭੇਜਿਆ ਜਾਵੇਗਾ। ਦੱਸ ਦਈਏ ਕਿ ਜਿਹੜਾ ਮੋਡੀਫਾਈ ਵਾਹਨਾਂ ਨੂੰ ਲੈ ਕੇ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਇਹ ਜਿਹੜੀ ਆ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਤਾਂ ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਪਹਿਲਾਂ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਸੀ, ਜਿਸ ਤੋਂ ਬਾਅਦ ਕੋਰਟ ਦੇ ਵੱਲੋਂ ਇਹ ਵੱਡਾ ਜਿਹੜਾ ਫੈਸਲਾ ਲਿਆ ਗਿਆ। ਤਾਂ ਹੁਣ ਪੰਜਾਬ ਦੇ DGP ਗੌਰਵ ਯਾਦਵ ਨੂੰ ਜਿਹੜਾ 2 ਲੱਖ ਦਾ ਭਾਰੀ ਜਿਹੜਾ ਜੁਰਮਾਨਾ ਉਹ ਤਨਖਾਹ ਦੇ ਵਿੱਚੋਂ ਹੀ ਭਰਨਾ ਪਵੇਗਾ। 50,000 ਰੁਪਇਆ ਜਿਹੜਾ ਉਹ ਸੀਐਮ bhagwant maan ਦੇ ਜਿਹੜਾ ਰਿਲੀਫ ਫੰਡ ਹੁੰਦਾ ਉਸ ਦੇ ਵਿੱਚ ਜਿਹੜਾ ਜਮ੍ਹਾਂ ਕਰਵਾਉਣਾ ਪਵੇਗਾ। ਤਾਂ DGP ਦੇ ਸਮੇਤ ਜਿਹੜੇ ਹੋਰ ਵੀ ਤਿੰਨ ਆਈਏਐਸ ਅਧਿਕਾਰੀ, ਉਹਨਾਂ ਦੀ ਤਨਖਾਹ ਦੇ ਵਿੱਚੋਂ ਵੀ ਜਿਹੜਾ 2 ਲੱਖ ਰੁਪਇਆ ਉਹ ਜਿਹੜਾ ਜੁਰਮਾਨਾ ਕੱਟਿਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਕੋਰਟ ਦੇ ਵੱਲੋਂ 2 ਸਤੰਬਰ ਨੂੰ ਜਿਹੜੇ ਆ ਉੱਥੇ ਪਟੀਸ਼ਨ ਦਾਇਰ ਕੀਤੀ ਗਈ ਸੀ। ਕੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਵਾਹਨਾਂ ਤੇ ਜਿਹੜੀ ਆ ਰੋਕ ਲਗਾਈ ਜਾਣੀ ਚਾਹੀਦੀ ਹੈ। ਤਾਂ 2 ਸਤੰਬਰ ਨੂੰ ਜਿਹੜੀ ਆ ਕੋਰਟ ਨੇ ਸੁਣਵਾਈ ਕੀਤੀ ਸੀ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ 1 ਲੱਖ ਰੁਪਇਆ ਉਦੋਂ ਵੀ ਫਾਈਨ ਲਗਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਵੱਲੋਂ ਐਫੀਡੈਵਿਟ ਜਿਹੜੇ ਆ ਉਹ ਦਿੱਤੇ ਗਏ ਸੀ, ਕਿਹਾ ਗਿਆ ਸੀ ਕਿ ਜੁਰਮਾਨਾ ਨਹੀਂ ਦਿੱਤਾ ਜਾਣਾ ਚਾਹੀਦਾ, ਇਸ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ। ਤਾਂ ਕੋਰਟ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਇਹਨਾਂ ਦੇ ਵੱਲੋਂ ਸਾਡੇ ਵੱਲੋਂ ਜਾਰੀ ਕੀਤੇ ਆਰਡਰ ਦੀ ਜਿਹੜੀ ਹੈ ਹੁਕਮ ਨਹੀਂ ਮੰਨੇ ਜਾ ਰਹੇ, ਜੋ ਅਸੀਂ ਆਰਡਰ ਦਿੱਤੇ ਨੇ ਉਹਨਾਂ ਦੀ ਪਾਲਣਾ, ਨਿਯਮਾਂ ਦੀ ਪਾਲਣਾ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ। ਤਾਂ ਇਹਨਾਂ ਦੇ ਉੱਤੇ ਹੋਰ ਵੀ ਜਿਹੜੀ ਆ ਸਖਤੀ ਅਪਣਾਈ ਗਈ ਸੀ। ਕਿਹਾ ਗਿਆ ਸੀ ਕਿ ਇਹ 2 ਲੱਖ ਰੁਪਇਆ ਜਿਹੜਾ ਜੁਰਮਾਨਾ ਹੋਰ 1 ਲੱਖ ਦੇ ਸਮੇਤ ਜਿਹੜਾ ਭਰਨਾ ਹੋਵੇਗਾ। ਹਾਲਾਂਕਿ 2 ਸਤੰਬਰ ਨੂੰ ਪਹਿਲਾਂ ਵੀ 1 ਲੱਖ ਰੁਪਇਆ ਜਿਹੜਾ ਜੁਰਮਾਨਾ ਲਗਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵੱਲੋਂ ਐਫੀਡੈਵਿਟ ਜਾਰੀ ਕੀਤੇ ਗਏ ਸੀ, ਤਾਂ ਕੋਰਟ ਦੇ ਵੱਲੋਂ ਐਫੀਡੈਵਿਟ ਜਿਹੜੇ ਆ ਉਹ ਖਾਰਜ ਕਰ ਦਿੱਤੇ ਗਏ ਸੀ, ਕਿਉਂਕਿ ਕੋਰਟ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਸਾਡੇ ਜਿਹੜੇ ਜਾਰੀ ਕੀਤੇ ਆਰਡਰ ਨੇ ਉਹ ਮੰਨੇ ਨਹੀਂ ਗਏ, ਹੁਕਮ ਜਿਹੜੇ ਆ ਉਹ ਨਹੀਂ ਮੰਨੇ ਗਏ। ਤਾਂ ਉਸ ਤੋਂ ਬਾਅਦ ਕੋਰਟ ਦੇ ਵੱਲੋਂ ਜਿਹੜੇ ਉਹ ਐਫੀਡੈਵਿਟ ਪਾਏ ਗਏ ਸੀ, ਤਾਂ ਉਹ ਵੀ ਜਿਹੜੇ ਆ ਖਾਰਜ ਕਰ ਦਿੱਤੇ ਸੀ। ਤਾਂ ਹੁਣ ਕੋਰਟ ਜਿਹੜੀ ਆ ਹੋਰ ਸਖਤੀ ਦੇ ਵਿੱਚ ਆਈ ਹੈ, ਤਾਂ ਉਹਨਾਂ ਨੇ ਹੁਣ ਜਿਹੜਾ ਪੰਜਾਬ ਦੇ DGP ਗੌਰਵ ਯਾਦਵ ਤੇ ਵੀ ਜਿਹੜਾ 2 ਲੱਖ ਰੁਪਏ ਦਾ ਜੁਰਮਾਨਾ ਲਗਾਇਆ। ਇਸ ਤੋਂ ਇਲਾਵਾ ਹੋਰ ਤਿੰਨ ਆਈਏਐਸ ਅਧਿਕਾਰੀ ਨੇ, ਉਹਨਾਂ ਤੇ ਵੀ ਭਾਰੀ ਜਿਹੜਾ ਜੁਰਮਾਨਾ ਲਗਾਇਆ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਤਨਖਾਹ ਦੇ ਵਿੱਚੋਂ ਹੀ ਜਿਹੜਾ ਪੈਸੇ ਕੱਟੇ ਜਾਣਗੇ। ਮਹੀਨੇ ਦੀ ਮਹੀਨੇ 50,000 ਰੁਪਇਆ ਜਿਹੜਾ ਸੀਐਮ ਰਾਹਤ ਫੰਡ ਦੇ ਲਈ ਜਿਹੜਾ ਉਹ ਭੇਜਿਆ ਜਾਵੇਗਾ। ਤਾਂ ਹੁਣ ਦੱਸ ਦਈਏ ਕਿ ਇਹ ਜਿਹੜੇ ਆ ਪੰਜਾਬ ਦੇ DGP ਤੇ ਹੋਰ ਤਿੰਨ ਆਈਏਐਸ ਅਧਿਕਾਰੀਆਂ ਦੇ ਉੱਤੇ ਕੋਰਟ ਦਾ ਜਿਹੜਾ ਸਖਤ ਰੁਖ ਅਪਣਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਮੋਡੀਫਾਈ ਵਾਹਨਾਂ ਦੀ ਕਾਰਵਾਈ ਕਰਨ ਦੇ ਵਿੱਚ ਲਾਪਰਵਾਹੀ ਵਰਤੀ ਗਈ ਸੀ, ਜਿਸ ਤੋਂ ਬਾਅਦ ਪਟੀਸ਼ਨ ਦਾਇਰ ਕੀਤੀ ਗਈ ਸੀ। ਕਿਹਾ ਗਿਆ ਸੀ ਕਿ ਜਿਹੜੇ ਮੋਡੀਫਾਈ ਵਾਹਨ ਨੇ ਉਹਨਾਂ ਤੇ ਕਾਬੂ ਪਾਉਣਾ ਚਾਹੀਦਾ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਤਾਂ ਉਸ ਤੋਂ ਬਾਅਦ ਜਿਹੜਾ ਕੋਰਟ ਦੇ ਵੱਲੋਂ ਇਹ ਸਖਤ ਜਿਹੜਾ ਹੁਕਮ।